ਪੰਜਾਬ ਪੁਲਿਸ ਜਿੰਦਾਬਾਦ ਦੇ ਜੈਕਾਰੇ ਲਾਉਂਦੀ ਮਾਂ ਤੇ ਪਿੰਡ ਵਾਲੇ ਜਿਨ੍ਹਾਂ ਦੀ ਖੁਸ਼ੀ ਦਾ ਤਾਂ ਹੁਣ ਕੋਈ ਠਿਕਾਣਾ ਨਹੀਂ ਰਹਿ ਗਿਆ ਦਰਅਸਲ ਮਾਤਾ ਮੰਨੋ ਜਿਵੇਂ ਪੰਜਾਬ ਪੁਲਿਸ ਨੂੰ ਦੁਆਵਾਂ ਦਿੰਦੀ ਨਹੀਂ ਥਾ ਕਰੇ ਦਰਅਸਲ ਬਰਨਾਲੇ ਤੋਂ ਅਗਵਾ ਹੋਏ 2 ਸਾਲ ਦੇ ਮਾਸੂਮ ਨੂੰ ਪੰਜਾਬ ਪੁਲਿਸ ਨੇ ਸਹੀ ਸਲਾਮਤ ਬਰਾਮਦ ਕਰਕੇ ਮਾਂ ਦੀ ਝੋਲੀ ਪਾ ਦਿੱਤਾ ਉਤਨੂ ਚੋਲੀ ਦੇ ਵਿੱਚ ਪਾੰਦੇ ਮਾਂ ਦੀ ਖੁਸ਼ੀ ਦੇ ਹੰਝੂ ਨਿਕਲ ਆਏ ਨੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਤੇ ਪੰਜਾਬ ਪੁਲਿਸ ਜਿੰਦਾਬਾਦ ਦੇ ਨਾਰੇ ਲਗਾਏ ਗਏ ਨੇ ਡੀਆਜੀ ਮਨਦੀਪ ਸਿੱਧੂ ਨੇ ਦੱਸੇ ਕਿ ਪਹਿਲਾ ਬੱਚੇ ਨੂੰ ਬਾਈਕ ਸਵਾਰਾ ਦੇ ਵੱਲੋਂ ਅਗਵਾ ਕੀਤਾ ਜਾਂਦਾ ਫਿਰ ਬਾਈਕ ਤੋਂ આરોપી ਕਾਰ ਦੇ ਵਿੱਚ ਸ਼ਿਫਟ ਹੋਏ ਨੇ ਤੇ ਫਿਰ ਲੁਧਿਆਣੇ ਤੋਂ ਬਾਅਦ ਪਹਿਲਾ ਰਾਜਸਥਾਨ ਚਲੇ ਜਾਂਦੇ ਨੇ ਫਿਰ ਅੱਗੇ ਮੱਧ ਪ੍ਰਦੇਸ਼ ਚਲੇ ਗਏ ਜਿੱਥੇ ਪੁਲਿਸ ਵੱਲੋਂ ਰੇਡ ਕੀਤੀ ਗਈ ਤੇ ਨਾਲ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਉਦਰੀ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਜਦ ਬੱਚਾ ਪੁਲਿਸ ਨੂੰ ਮਿਲਦਾ ਹੈ ਤਾਂ ਉਸ ਦਾ ਮੁੰਡਨ ਕੀਤਾ ਹੋਇਆ ਸੀ ਟੀਏਜੀ ਮਨਦੀਪ ਸਿੱਧੂ ਨੇ ਕਿਹਾ ਹੈ ਕਿ ਇਸ ਬੱਚੇ ਦਾ ਦਸਵੀਂ ਤੱਕ ਦਾ ਸਾਰਾ ਖਰਚਾ ਪੰਜਾਬ ਪੁਲਿਸ ਚੁਕੇਗੀ ਤੇ ਬਰਨਾਲਾ ਦੇ ਸਭ ਤੋਂ ਵਧੀਆ ਸਕੂਲ ਦੇ ਵਿੱਚ ਬੱਚੇ ਦੀ ਪੜ੍ਹਾਈ ਕਰਾਈ ਜਾਵੇਗੀ ਤੇ ਬਰਨਾਲਾ ਤੋਂ ਅਗਵਾ ਹੋਇਆ ਇਹ ਬੱਚਾ ਹੁਣ ਬਰਾਮਦ ਕਰਕੇ ਮਾਪਿਆਂ ਹਵਾਲੇ ਕਰ ਦਿੱਤਾ ਗਿਆ ਪੈਰ ਦੇ ਟਾਈਮ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨਾਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ ਸਰਫਰਾਜ਼ ਆलम ਜਿਹੜੇ ਐਸਐਸਪੀ ਆਏ ਹੈ ਉਹਨਾਂ ਦੀ ਟੀਮ ਜਿਹਦੇ ਚ ਐਸਪੀ ਸੰਦੀਪ ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ ਸਾਨੂੰ ਇਹਦੇ ਵਿੱਚ ਜਿਹੜੀ ਫਰਸਟ ਜਿਹੜਾ ਬ੍ਰੇਕਥਰੂ ਮਿਲਿਆ ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਆ ਇਹਨਾਂ ਨੇ ਸਾਰੇ ਕੈਮਰੇਆਂ ਨੂੰ ਉੱਥੋਂ ਕੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ ਮੱਧਿਆਪਰਦੇਸ਼ ਤੱਕ ਫੈਲਿਆ ਗਿਆ ਇਹਦੇ ਵਿੱਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ 2 ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਵਿਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਕਿ ਕਿੰਨੇ ਮੈਨਰਸ ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਸਾਡੇ ਲਈ ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ ਡਾਕਟਰ ਵਿਕਾਸ ਤਵਾੜੀ ਜਿਹੜੇ ਉੱਥੋਂ ਦੇ ਸੀ ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ ਉਹ ਉਹ ਜਿਹੜਿਆਂ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ ਹਾਂ ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਣਿਆਂ ਨੇ ਜਿਹੜਾ ਹੈਗਾ ਮਾਨਵ अरोड़ा ਤੇ ਦਮਨਪ੍ਰੀਤ ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨਾਪ ਕੀਤਾ ਸੀ ਫਿਰ ਕਿਡਨਾਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਣੀ ਕਾਰ ਦੇ ਵਿੱਚ ਸ਼ਿਫਟ ਕੀਤਾ ਜਾ ਕੇ ਕਾਰ ਦੇ ਵਿੱਚੋਂ ਲੁਧਿਆਣਾ ਹੀ ਕਰਤਾ ਫਿਰ ਇਹਨਾਂ ਨੇ ਆਪ ਜਿਹੜੇ ਐ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ ਦੋ ਹੀ ਇਹਦੇ ਕਾਰਨ ਸੀ ਇੱਕ ਤਾਂ ਮਿਸਲੀਟ ਜਿਹੜੀ ਇੱਕ ਇਹਨਾਂ ਨੇ ਉੱਥੇ ਬੇਸ ਹੋਈ ਸੀ ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਉਹਦੇ ਵਿੱਚ ਇਹ ਹੈ ਉਸ ਜਗ੍ਹਾ ਤੇ ਜਿਹੜੇ ਮੱਧਿਆ ਪ੍ਰਦੇਸ਼ ਅਸੀਂ ਰੇਡ ਕੀਤਾ ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ ਉਹ ਇੱਕ ਚੌਂਕੀ ਬਣਾਈ ਵੀ ਸੀ ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹਿਆਂ ਪਾਈਆਂ ਵੀਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਨ ਨੂੰ ਉਹ ਕਹ ਦੋ ਵੀ ਜਿਹੜੀ ਇਸ ਤੰਗ ਦੀ ਜਿਹੜੀ ਕਿ ਸਾਡੇ ਲਈ ਕਿਉਂਕਿ ਉਹ ਇੱਕ ਏ ਸੀ ਸੀਗਾ ਕਿਉਂਕਿ ਹਾਂ ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਤੰਗ ਤੇ ਪਰ ਉਹ ਜਿਹੜੀ ਉੱਥੇ ਐ ਤਾੰਤ੍ਰਿਕ ਵਾਲਾ ਸਾਰਾ ਹਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕੌਸ ਇਹ ਨਾ ਹੋਵੇ ਵੀ ਜਿਹੜਾ ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਵਿਆ ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ ਹਜੇ ਪੁੱਛ ਗਿੱਚ ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ ਬੜਾ ਸੈਂਸਿਟਿਵ ਇਸ਼ੂ ਹੈ ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ ਹਰ ਜਾਨ ਦੀ ਉਨੀ ਵੈਲਿਊ ਹੈ ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ ਇਹਨੂੰ ਮੈਂ ਕਹੂੰਗਾ 15 ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਰ ਤੋਂ ਖੰਨੇ ਤੌਰ ਕਾ ਹੋਇਆ ਉਹਨੂੰ ਅਸੀ ਰਿਕਵਰ ਕਰਨ ਚ ਕਾਮਯਾਬ ਹੋਏ ਆ ਜੇ ਪੁਲਿਸ ਜ਼ੋਰ ਲਾਉਂਦੀ ਐ ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਆ ਵੀ ਇੱਕ ਗਰੀਬ ਦੇ ਬੱਚੇ ਲਈ ਵੀ ਇਹ ਉਸ ਬੱਚੇ ਲਈ ਤਾਂ ਸ਼ਾਇਦ ਇਨ੍ਹਾਂ ਡਿਸਟ੍ਰਿਕਟਾਂ ਚ ਘੁਮੇ ਸੀ ਇੱਕ ਜਿਹੜਾ ਝੁੱਗੀ ਚੌਂਪੜੀ ਵਾਲਾ ਬੱਚਾ ਉਹਦੇ ਲਈ ਪੁਲਿਸ ਦੀ ਸਪੈਸ਼ਲ ਮਿਹਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਨ੍ਹਾਂ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਉਹਨਾਂ ਚਿਰ ਸੁੱਤੀ ਨਹੀਂ ਜਾ ਤਕਰ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ ਇਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਗਾ ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ ਇੰਡੀਆ ਦੀ ਵਨ ਆਫ ਦੀ ਬਿਗੇਸਟ ਡਕੈਤੀ ਸੀ 8 ਕਰੋੜ ਦੇ ਕਰੀਬ ਹੋਈ ਸੀ ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਹੈ ਉਹ ਸਾਨੂੰ ਬਾਅਦ ਵਿੱਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ ਉਸ ਦੇ ਵਿੱਚ ਇਹ 12 ਜਨਵਰੀ 2024 ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਜਮਾਨਤ ਤੇ ਆਇਆ ਸੀ ਹਾਂ ਤੇ ਉਹ ਉਹ ਕੇਸ ਵੀ ਟਰੇਸ ਹੋਇਆ ਸੀ ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ ਉਹ ਉਹਨਾਂ ਮুলਜ਼ਮਾਂ ਦੇ ਵਿੱਚੋਂ ਦੋ ਮুলਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ ਇਹਦੇ ਵਿੱਚ ਜਿਹੜਾ ਅਦਿੱਤਿਆ ਉਰਫ ਨੰਨੀ ਨੰਨੂ ਹੈ ਤੇ ਇਹ ਇਹ ਵੀ কুমਿਹਾਰ ਗਲੀ ਵਾਸੀ ਝੰਡਾ ਵਾਲਾ ਰੋਡ কুমਿਹਾਰ ਵਾਲੀ ਗਲੀ ਬਰਨਾਲਾ ਇਹ ਦੋਨੇ ਜਣੇ ਇੱਥੇ ਆ ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ ਉਹਨਾਂ ਨੂੰ ਉਹਦੀ ਪ੍ਰੋਮੋਸ਼ਨ ਦਿੱਤੀ ਜਾਊਗੀ ਇਹ ਟੀਮ ਨੂੰ ਕੈਸ਼ ਰਿਵਾਰਡਸ ਦਿੱਤੇ ਜਾਣਗੇ ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ-ਚੌਂਪੜੀ ਵਾਲਾ ਸੀ ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਟੰਗ ਨਾਲ ਦਿੰਦੇ ਆ ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ ਉਸ ਬੱਚੇ ਨੂੰ ਕਿਉਂਕਿ ਕਿਡਰ ਗਾਰਡਨ ਤੋਂ ਸ਼ੁਰੂ ਹੋਣਾ ਉਹਦਾ ਅਸੀਂ ਆਪਦਾ ਜਿਹੜਾ ਜਿਹੜਾ ਹੈਗਾ ਜਿਹੜੀ ਉਹਦੀ 10th ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿੰਨੂੰ ਮਰਜ਼ੀ ਕਹਿ ਕੇ ਕਰਾਈਏ ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ ਜੇ ਉਹਦੇ ਮਾਪੇ-ਬਾਪ ਦੀ ਮਨਜ਼ੂਰੀ ਲੈ ਕੇ ਜੇ ਮਾਪੇ ਚਾਉਣਗੇ ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜੇ ਸਕੂਲ ਦੇ ਵਿੱਚ ਪੜ੍ਹਦੇ ਆ ਜੇ ਉਹਦੇ ਪੇਰੈਂਟਸ ਚਾਉਣਗੇ ਅਸੀਂ ਆਪਦੇ ਜਿੱਥੋਂ ਮਰਜੀ ਰਿਸੋਰਸਸ ਕਰਕੇ ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ ਦੂਜੀ ਗੱਲ ਇਹ ਜਦੋਂ ਚੰਗਾ ਕੰਮ ਕਰਦੇ ਆ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ ਉਹਦੇ ਵਿੱਚ ਕਈ ਵਾਰੀ ਥੋੜਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ ਪਰ ਸਾਡੇ ਲਈ ਮੇਰਾ ਇਹ ਹਮੇਸ਼ਾ ਮੰਨਣਾ ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ ਹੜ ਮਾੜਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ ਮੇਰੇ ਆਉਣ ਦਾ ਇੱਥੇ ਕਾਰਨ ਵੀ ਇਹ ਹੈ ਕਿ ਸਾਡੀ ਟੀਮ ਨੇ ਇਸ ਗੱਲ ਨੂੰ ਲਾਗੂ ਕਰਕੇ ਦਿਖਾਇਆ ਇਨਾਂ ਨੂੰ ਮੈਂ ਇਸ ਗੱਲ ਲਈ ਸਪੈਸ਼ਲੀ ਇਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗਾ ਇਹਨੂੰ ਹਾਈएस्ट ਲੈਵਲ ਤੇ ਇਸ ਗੱਲ ਨੂੰ ਅਪਰੀਸ਼ੀਏਟ ਕੀਤਾ ਗਿਆ ਤੇ ਇਹਦੇ ਵਿੱਚ ਇਹਨਾਂ ਨੂੰ ਦੂਜੀ ਗੱਲ ਇਹ ਜਿੰਨੇ ਰਿਵਾਰਡ ਜਿੰਨੇ ਤਗਮੇ ਤੇ ਜਿੰਨੇ ਮੈਡਲ ਮਿਲਦੇ ਹੁੰਦੇ ਆ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਬਸ ਐ ਇਹਦਾ ਮਤਲਬ ਹੁੰਦਾ ਹੋਰ ਜ਼ਿੰਮੇਵਾਰੀ ਅੱਗੇ ਨਾਲੋਂ ਵੀ ਜੇ ਅੱਗੇ ਤੁਸੀਂ ਲੋਕ ਐਕਸਪੈਕਟ ਕਰਦੇ ਆ ਵੀ ਪੁਲਿਸ ਤਾਂ ਸੌਂਦੀ ਹੋਈ ਨਹੀਂ ਰਾਤ ਨੂੰ ਵੀ ਜਾਗੇ ਦਿਨ ਨੂੰ ਵੀ ਜਾਗੇ ਜੇ ਤੁਸੀਂ ਅੱਗੇ 12 ਘੰਟੇ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜਦੋਂ ਰਿਵਾਰਡ ਮੈਡਲ ਮਿਲ ਜਾਂਦੇ ਆ ਸਰਫਰਾਜ ਤੁਹਾਡੀ ਟੀਮ ਲਈ ਅੱਗੇ ਲਈ ਹੋਰ ਵੀ ਚੈਲੰਜ ਹੈ ਇਹਦਾ ਮਤਲਬ ਅੱਗੇ ਤੋਂ ਵੱਧ ਮਿਹਨਤ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ ਕਿਉਂਕਿ ਜਿਵੇਂ ਸਿਟੀ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਕ੍ਰਾਈਮ ਨੂੰ ਕੰਟਰੋਲ ਕਰਦੇ ਰਹੇ ਆ ਇਹਨਾਂ ਦੀ ਬਹੁਤ ਹੀ ਅੱਛੀ ਟੀਮ ਹੈ ਸਪੈਸ਼ਲੀ ਦੇਖੋ ਨਾਮ ਹੈ ਇੰਸਪੈਕਟਰ ਬਲਜੀਤ ਦਾ ਲੈ ਲਿਆ ਐਸ ਐਚਓ ਤੁਹਾਡੇ ਹੈਗੇ ਲੁਕਵਿੰਦਰ ਹਾਂ ਲੁਕਵਿੰਦਰ ਦਾ ਨਾਮ ਲੈ ਲਿਆ ਪਰ ਉਹਦੇ ਵਿੱਚੋਂ ਉਹ ਮੁਲਾਜ਼ਮਾਂ ਦੇ ਨਾਮ ਰਹਿ ਜਾਂਦੇ ਹੁੰਦੇ ਜਿਹੜੇ ਛੋਟੇ ਮੁਲਾਜ਼ਮ ਜਿਹੜੇ ਨਾਲ ਤੱਕ ਜਾਂਦੇ ਜਿਹੜੇ ਰਾਤ ਤੱਕ ਜਾਗਦੇ ਜਿਨੇ ਗੱਡੀ ਡਰਾਈਵ ਕੀਤੀ ਵਾਹਾਈਕਲ ਡਰਾਈਵ ਕੀਤਾ ਜਦੋਂ ਆਫਸਰ ਦੇ ਵਿੱਚ ਬੈਠਾ ਸੌਂ ਰਿਹਾ ਹੁੰਦਾ ਤੇ ਉਹ ਮੁਲਾਜ਼ਮ ਵੀ ਉਹਦੇ ਵਿੱਚ ਹੁੰਦੇ ਆ ਇਸ ਕਰਕੇ ਇਹਦੀ ਕ੍ਰੈਡਿਟ ਵਾਲੀ ਗੱਲ ਇਹ ਹੈ ਛੋਟਾ ਬੱਚਾ ਜਿਹਨੂੰ ਕਿ ਇਹ ਪੁਲਿਸ ਪੰਜਾਬ ਪੁਲਿਸ ਉਹ ਹੈ ਜਿਹਦਾ ਬਹਾਦਰੀ ਚ ਸਾਰੇ ਹਿੰਦੁਸਤਾਨ ਦੇ ਵਿੱਚ ਨਾ ਆਇਆ ਤੇ ਇਹ ਪੁਲਿਸ ਕੱਲੀ ਇਹ ਨਹੀਂ ਵੀ ਅਮੀਰਾਂ ਦੇ ਬੱਚੇ ਗਵਾਚੇ ਹੋਣ ਤੇ ਉਹਦੇ ਲਈ ਹੋਈ ਉਹ ਕਰਦੀ ਐ ਝੁੱਗੀ ਵਾਲੇ ਬੱਚੇ ਲਈ ਵੀ ਉਨੀ ਇੰਪੋਰਟੈਂਟ ਦਾ ਸਾਡੀ ਹਰ ਜਾਨ ਸਾਡੇ ਲਈ ਅਮੇਤ ਹੈ ਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੱਚੇ ਨੂੰ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਕੇ ਅੱਛੇ ਥਾਂ ਦੇ ਵਿੱਚ ਬੈਸਟ ਸਕੂਲ ਦੇ ਵਿੱਚ ਪੜਾਵਾਂਗੇ ਜਿਹੜੀ ਉਹ ਇੱਕ ਤਾਂ ਕਿ ਸਨਿਆਹ ਜਾ ਸਕੇ ਕਿ ਉਹ ਸ਼ਾਇਦ ਉਹਦੇ ਕਰਮਾਂ ਦਾ ਸਾਡੇ ਰਾਹੀ ਉਹਦਾ ਕੋਈ ਜੁੜਿਆ ਹੋਇਆ ਸੀ ਪੁਰਾਣੇ ਲੈਣੇ ਦੇ ਨੇ